ਹਾਂਜੀ, ਸਾਡਾ ਟੌਪਿਕ ਆ ਲਾਭ ਤੇ ਹਾਨੀ। ਲਾਭ ਹਾਨੀ ਸਾਰੇ ਜਾਣਦੇ ਹੋ ਕੀ ਹੁੰਦਾ ਏ। ਖਰੀਦ ਮੁੱਲ, ਕਾਸਟ ਪ੍ਰਾਈਸ ਬੋਲਦੇ ਨੇ ਇਹਨੂੰ। ਜਿਹੜੀ ਚੀਜ਼, ਜਿਹੜੀ ਕੀਮਤ ਤੇ ਚੀਜ਼ ਖਰੀਦੀ ਜਾਂਦੀ ਹੈ, ਵਸਤੂ ਖਰੀਦੀ ਜਾਂਦੀ ਹੈ, ਉਸ ਨੂੰ ਖਰੀਦ ਮੁੱਲ ਕਹਿੰਦੇ ਨੇ। ਜਿਹੜੀ ਕੀਮਤ ਤੇ ਵੇਚੀ ਜਾਂਦੀ ਹੈ, ਉਸ ਨੂੰ ਸੈਲਿੰਗ ਪ੍ਰਾਈਸ ਜਾਂ ਵੇਚ ਮੁੱਲ ਕਹਿੰਦੇ ਨੇ। ਲਾਭ ਹਾਨੀ ਤਿੰਨ ਚਾਰ ਟਰਮਸ ਨੇ ਜਿਹੜੀਆਂ ਇਹਦੇ ਵਿੱਚ ਹੁੰਦੀਆਂ ਨੇ। ਵਸਤੂ ਦਾ ਵੇਚ ਮੁੱਲ ਖਰੀਦ ਮੁੱਲ ਨਾਲੋਂ ਜ਼ਿਆਦਾ ਹੁੰਦਾ ਤਾਂ ਲਾਭ ਹੁੰਦਾ, ਵਸਤੂ ਦਾ ਵੇਚ ਮੁੱਲ ਖਰੀਦ ਮੁੱਲ ਨਾਲੋਂ ਘੱਟ ਹੁੰਦਾ ਤਾਂ ਹਾਨੀ ਹੁੰਦੀ ਹੈ। ਉਦਾਹਰਨ ਲੈਂਦੇ ਹਾਂ ਅਸੀਂ ਸਿੰਪਲ ਜੀ। ਸਭ ਤੋਂ ਪਹਿਲਾਂ ਜੇਕਰ ਇੱਕ ਦੁਕਾਨਦਾਰ ਨੇ ਟੀਵੀ 11,000 ਰੁਪਏ ਦਾ ਖਰੀਦਿਆ ਤੇ 12,100 ਰੁਪਏ ਦਾ ਵੇਚ ਦਿੱਤਾ ਤਾਂ ਉਸ ਨੂੰ ਲਾਭ ਹੁੰਦਾ ਏ। ਕਿੰਨਾ ਲਾਭ ਹੁੰਦਾ ਏ? ਖਰੀਦ ਮੁੱਲ ਚੋਂ ਵੇਚ ਮੁੱਲ, ਜਿਹੜਾ ਵੇਚ ਮੁੱਲ ਚੋਂ ਖਰੀਦ ਮੁੱਲ ਘਟਾ ਕੇ। ਜੇ ਦੁਕਾਨਦਾਰ ਟੀਵੀ ਨੂੰ 10,000 'ਚ ਵੇਚਦਾ ਤਾਂ ਉਸ ਨੂੰ ਹਾਨੀ ਹੁੰਦੀ। ਤਾਂ ਵੇਚ ਮੁੱਲ ਦੇ ਵਿੱਚੋਂ ਖਰੀਦ ਮੁੱਲ ਘਟਾ ਕੇ ਹਾਨੀ ਤੇ ਲਾਭ ਦੋਨੇ ਨਿਕਲਦੇ ਨੇ। ਲਾਭ ਜਾਂ ਹਾਨੀ ਪ੍ਰਤੀਸ਼ਤ, ਇਹ ਤਾਂ ਸਿੰਪਲ ਲਾਭ ਜਾਂ ਹਾਨੀ ਸੀਗਾ। ਹੁਣ ਜੇ ਪ੍ਰਤੀਸ਼ਤ ਕੱਢਣਾ ਹੋਵੇ, ਵਪਾਰ ਦੇ ਵਿੱਚ ਅਸੀਂ ਅਕਸਰ ਰੁਪਈਆਂ ਦੇ ਵਿੱਚ ਨਹੀਂ, ਅਸੀਂ ਪ੍ਰਤੀਸ਼ਤ ਦੇ ਵਿੱਚ ਕਾਊਂਟ ਕਰਦੇ ਹੁੰਦੇ ਲਾਭ ਜਾਂ ਹਾਨੀ। ਲਾਭ ਪ੍ਰਤੀਸ਼ਤ, ਹਾਨੀ ਪ੍ਰਤੀਸ਼ਤ ਕਿਵੇਂ? ਇਹਦਾ ਇੱਕ ਤਰੀਕਾ ਏ, ਲਾਭ ਬਟੇ ਖਰੀਦ ਮੁੱਲ ਗੁਣਾ 100%, ਕਿਉਂਕਿ ਅਸੀਂ ਪਹਿਲਾਂ ਪ੍ਰਤੀਸ਼ਤ ਵਾਲੀਆਂ ਜਿਹੜੀਆਂ ਵੀਡੀਓਜ਼ ਨੇ ਕੀਤੀਆਂ ਨੇ, ਪ੍ਰਤੀਸ਼ਤ ਵਾਲਾ ਟੌਪਿਕ ਅਸੀਂ ਡਿਟੇਲ ਦੇ ਵਿੱਚ ਕੀਤਾ ਏ, ਤਾਂ ਇਹ ਸਾਰੀਆਂ ਚੀਜ਼ਾਂ ਇੱਕ ਦੂਜੇ ਨਾਲ ਲਿੰਕ ਕਰਦੀਆਂ ਨੇ। ਤਾਂ ਤੁਸੀਂ ਖਰੀਦ ਮੁੱਲ ਭਾਵ ਜਿਹੜੀ ਬੇਸ ਵੈਲਿਊ ਆ, ਜਿਵੇਂ ਹਾਨੀ ਜਾਂ ਲਾਭ ਆ ਜਿਹੜਾ ਉਹ ਗੇਨ ਕੀਤਾ, ਜੋ ਵੀ ਕੀਤਾ ਉਹ ਚੀਜ਼ ਆ, ਤਾਂ 100 ਆ ਪ੍ਰਤੀਸ਼ਤ ਵਾਸਤੇ ਲਗਾਇਆ ਗਿਆ ਹੈ। ਇਹਦੀ ਉਦਾਹਰਨ ਆ, ਦੁਕਾਨਦਾਰ ਨੇ ਘੜੀ 580 ਦੀ ਖਰੀਦੀ, 667 ਦੀ ਵੇਚਤੀ। ਲਾਭ ਜਾਂ ਹਾਨੀ ਸਾਨੂੰ ਪਤਾ ਲੱਗ ਗਿਆ ਸਿੱਧਾ ਵੀ ਵੇਚ ਮੁੱਲ ਆ ਜਿਹੜਾ ਉਹ ਵੱਧ ਆ, ਖਰੀਦ ਮੁੱਲ ਘੱਟ ਆ, ਤਾਂ ਲਾਭ ਹੋਊਗਾ। ਪਰ ਅਸੀਂ ਕੱਢਣਾ ਹੈ ਪ੍ਰਤੀਸ਼ਤ, ਤਾਂ ਲਾਭ ਕੱਢਣਾ ਪਹਿਲਾਂ ਅਸੀਂ ਦੋਨਾਂ ਦਾ ਘਟਾ ਕਰਕੇ ਵੇਚ ਮੁੱਲ 'ਚੋਂ ਖਰੀਦ ਮੁੱਲ ਘਟਾਤਾ, 87 ਰੁਪਏ ਹੋਏ। 87 ਰੁਪਏ ਕਿਹਦੇ ਪਿੱਛੇ ਹੋਇਆ? 580 ਪਿੱਛੇ। ਤਾਂ it means 87 ਬਟੇ 580 ਗੁਣਾ 100 ਲਾਭ ਪ੍ਰਤੀਸ਼ਤ। ਇਸੇ ਤਰ੍ਹਾਂ ਸਾਕਸ਼ੀ ਨੇ ਸੋਨੇ ਦੀ ਮੁੰਦਰੀ 5500 ਵਿੱਚ ਖਰੀਦੀ ਤੇ 2 ਸਾਲ ਬਾਅਦ 4000 ਚ ਵੇਚਤੀ। ਉਸ ਦਾ ਲਾਭ ਜਾਂ ਹਾਨੀ ਪਤਾ ਕਰੋ, ਨਾਲੇ ਪ੍ਰਤੀਸ਼ਤ ਪਤਾ ਕਰੋ।
ਤਾਂ ਇਹਨੂੰ ਹਾਨੀ ਹੋਈ ਆ। ਹਾਨੀ ਕਿੰਨੀ ਹੋਈ ਆ? 1500 ਰੁਪਏ। ਖਰੀਦ ਮੁੱਲ ਚੋਂ ਵੇਚ ਮੁੱਲ ਘਟਾ ਕੇ ਪ੍ਰਤੀਸ਼ਤ ਕਿੰਨੀ ਹੋਈ ਆ ਖਰੀਦ ਮੁੱਲ ਦੇ ਉੱਪਰ ਹੋਈ ਆ? ਤਾਂ 1500 ਬਟੇ 5500 ਗੁਣਾ 100। ਇਸੇ ਤਰ੍ਹਾਂ ਅਗਲੀ ਉਦਾਹਰਨ, ਇੱਕ ਦੁਕਾਨਦਾਰ ਨੇ ਇੱਕ ਵਸਤੂ 150 ਰੁਪਏ 'ਚ ਖਰੀਦੀ, 12% ਲਾਭ ਕਮਾ ਕੇ ਇਸ ਨੂੰ ਵੇਚਤਾ। ਤਾਂ ਖਰੀਦ ਮੁੱਲ ਕਿੰਨਾ ਸੀਗਾ? 150 ਰੁਪਏ। ਲਾਭ ਕਿੰਨਾ ਸੀ? 12%। ਪਰ ਅਸੀਂ ਰੁਪਈਆਂ ਦੇ ਵਿੱਚ ਲਾਭ ਪਤਾ ਕਰਨਾ ਹੈ, ਤਾਂ ਵੇਚ ਮੁੱਲ ਤਾਂ ਹੀ ਨਿਕਲੂਗਾ ਸਾਡੇ ਕੋਲ। ਤਾਂ ਰੁਪਈਆਂ 'ਚ ਲਾਭ 150 ਦਾ 12%, 150 ਦਾ 12% ਭਾਵ 150 ਗੁਣਾ 12 ਬਟੇ 100। ਤਾਂ ਹੁਣ ਇਹਨੂੰ ਕੱਟ ਕਟਾ ਕੇ 0 ਨਾਲ 0, ਉਸੇ ਤਰੀਕੇ ਨਾਲ 5 ਦੂਣੀ 10, 5 ਤੀਏ 15, ਫਿਰ 6 ਦੂਣੀ 12, ਤਾਂ 6 ਤੀਏ 18 ਜਿਹੜਾ ਇਹ ਸਾਡਾ ਲਾਭ ਆ ਗਿਆ ਰੁਪਈਆਂ ਦੇ ਵਿੱਚ। ਪਰ ਵੇਚ ਮੁੱਲ ਕੱਢਣਾ ਹੈ ਅਸੀਂ। ਖਰੀਦ ਮੁੱਲ ਕਿੰਨਾ ਸੀ? 150 ਰੁਪਏ, 18 ਰੁਪਏ ਉਹਨੇ ਲਾਭ ਕਮਾ ਲਿਆ, ਤਾਂ ਵੇਚ ਮੁੱਲ ਕਿੰਨਾ ਹੋ ਗਿਆ? 168 ਰੁਪਏ। ਤਾਂ ਇਸ ਤਰ੍ਹਾਂ ਫਾਰਮੂਲਾ ਲਗਾ ਕੇ ਵੀ ਅਸੀਂ ਇਹ ਚੀਜ਼ ਕੱਢ ਸਕਦੇ ਹਾਂ। ਅੱਗੇ ਹੈਗਾ, ਇੱਕ ਵਸਤੂ ਦਾ ਵੇਚ ਮੁੱਲ ਕਿੰਨਾ ਹੈ? 1240। ਖਰੀਦੀ ਸੀ 7% ਹਾਨੀ ਤੇ ਵੇਚਤੀ। 1240 ਤੇ ਖਰੀਦੀ ਸੀ, ਵੇਚ ਮੁੱਲ ਪਤਾ ਕਰਨਾ ਹੈ, 7% ਹਾਨੀ ਉਠਾ ਕੇ ਵੇਚੀ ਆ। ਖਰੀਦ ਮੁੱਲ ਤੇ ਹਾਨੀ, ਹਾਨੀ ਕੀ ਆ? ਖਰੀਦ ਮੁੱਲ ਦਾ 7%, ਭਾਵ 12,400 ਗੁਣਾ 7 ਬਟੇ 100, ਜਿਹੜਾ ਇਹ ਰੁਪਈਆਂ ਦੇ ਵਿੱਚ ਹਾਨੀ ਆ ਗਈ ਸਾਡੀ। 7 ਬਟੇ 100 ਕਿਉਂ ਲਾਇਆ? ਕਿਉਂਕਿ 7 ਨਾਲ ਪ੍ਰਤੀਸ਼ਤ ਸੀਗਾ, ਤਾਂ ਇੱਥੇ ਹਾਨੀ ਸਾਡੀ ਰੁਪਈਆਂ ਦੇ ਵਿੱਚ ਆ ਗਈ। ਇਹਦਾ ਫਾਰਮੂਲਾ ਵੀ ਦਿੱਤਾ, ਤੁਸੀਂ ਇਹ ਵੀ ਲਗਾ ਸਕਦੇ ਹੋ। ਅੱਗੇ ਹੈਗਾ, ਇੱਕ ਵਸਤੂ 475 ਚ ਖਰੀਦ ਕੇ ਰਾਹੁਲ ਨੂੰ 5% ਹਾਨੀ ਹੋਈ, ਖਰੀਦ ਮੁੱਲ ਦੱਸੋ। ਤਾਂ ਵਸਤੂ ਦਾ ਖਰੀਦ ਮੁੱਲ 100 ਰੁਪਈਆ, ਹਾਨੀ ਹੋਈ 100 ਦਾ 5%, ਤਾਂ ਹਾਨੀ ਕਿੰਨੀ ਹੋਈ? 5 ਰੁਪਈਏ। ਵੇਚ ਮੁੱਲ ਕਿੰਨਾ ਹੈ? 95 ਰੁਪਈਏ। ਜੇ ਵੇਚ ਮੁੱਲ ਦੇਖੋ, ਇੱਥੇ ਜਿਹੜਾ ਇਹ ਥੋੜੀ ਰਕਮ ਦੇ ਵਿੱਚ ਗੜਬੜ ਆ, ਇੱਥੇ ਵੇਚ ਕੇ ਆਊਗਾ, ਨਾ ਕਿ ਖਰੀਦ ਕੇ। ਤਾਂ 475 ਦੀ ਵੇਚ ਕੇ 5% ਹਾਨੀ ਹੋਈ ਹੈ, ਇਸ ਲਈ ਅਸੀਂ ਵਸਤੂ ਦਾ ਵੇਚ ਮੁੱਲ ਪਹਿਲਾਂ ਦੋ ਵੇਚ ਮੁੱਲ ਕੱਢ ਲਾਂਗੇ। ਵੇਚ ਮੁੱਲ ਫਿਰ ਇਕਾਈ ਲਗਾਵਾਂਗੇ ਅਸੀਂ। 95 ਰੁਪਈਏ ਵਸਤੂ ਦਾ ਮੁੱਲ ਆ, ਤਾਂ ਸਾਡਾ ਖਰੀਦ ਮੁੱਲ 100 ਰੁਪਈਆ ਸੀਗਾ। ਜੇ 1 ਰੁਪਈਆ ਹੋਵੇ ਤਾਂ 100 ਬਟੇ 95, 475 ਹੋਵੇ ਤਾਂ 100 ਬਟੇ 95 ਗੁਣਾ 475। ਇਸ ਨੂੰ ਇਸ ਫਾਰਮੂਲੇ ਦੀ ਸਹਾਇਤਾ ਨਾਲ ਵੀ ਅਸੀਂ ਲਿਖ ਸਕਦੇ ਹਾਂ। ਕਾਸਟ ਪ੍ਰਾਈਸ ਕੱਢਣਾ ਹੈ ਤਾਂ ਅਸੀਂ ਕੀ ਕਰਾਂਗੇ?
100 ਵਟੇ 100 ਮਾਈਨਸ ਹਾਨੀ ਪ੍ਰਤੀਸ਼ਤ ਕਿੰਨੀ ਆ? ਤਾਂ ਅਗਲੀ ਵੀਡੀਓ ਦੇ ਵਿੱਚ ਅਸੀਂ ਸਧਾਰਨ ਵਿਆਜ ਕੱਢਾਂਗੇ। ਅੱਜ ਵਾਲੀ ਵੀਡੀਓ ਦੇ ਵਿੱਚ ਅਸੀਂ ਲਾਭ ਤੇ ਹਾਨੀ ਪਤਾ ਕੀਤੀ ਹੈ, ਪ੍ਰਤੀਸ਼ਤ ਤੇ ਸਿੰਪਲ। ਮੈਨੂੰ ਉਮੀਦ ਆ ਕਿ ਤੁਹਾਨੂੰ ਸਵਾਲ ਨੇ ਜਿਹੜੇ ਉਹ ਸਮਝ ਆਏ ਹੋਣਗੇ, ਸਾਰੇ ਜਿਹੜੇ ਫਾਰਮੂਲੇ ਨੇ ਉਹ ਕਲੀਅਰ ਹੋਏ ਹੋਣਗੇ ਤੇ ਕੈਲਕੂਲੇਸ਼ਨਾਂ ਨੇ ਜਿਹੜੀਆਂ ਉਹ ਈਜ਼ੀ ਲੱਗਣਗੀਆਂ। ਇਸ ਲਈ ਤੁਸੀਂ ਵੱਧ ਤੋਂ ਵੱਧ ਪ੍ਰੈਕਟਿਸ ਕਰਿਆ ਕਰੋ ਸਵਾਲਾਂ ਦੀ। ਬਣੇ ਰਹੋ ਚੈਨਲ ਦੇ ਨਾਲ। Okay, thanks.